ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਇਸੇ ਤਰ੍ਹਾਂ ਹੀ ਹਲਕਾ ਕਾਦੀਆਂ ਦੇ ਪਿੰਡ ਰੂੜਾ ਬੂਟਰ ਵਿੱਚ ਵੀ ਚੋਰਾਂ ਦੇ ਵੱਲੋਂ ਦੋ ਘਰਾਂ ਦੇ ਵਿੱਚੋਂ ਚੋਰੀ ਕੀਤੀ ਗਈ ਸੀ, ਜਿਸ ਦੇ ਵਿੱਚੋਂ ਇੱਕ ਘਰ ਚੋਂ ਚੋਰਾਂ ਨੇ ਏਸੀ, ਐਲਈਡੀ, ਪੱਖਾ, ਕਣਕ, 3 ਤੋਲੇ ਸੋਨਾ, 20,000 ਦੀ ਨਕਦੀ ਅਤੇ ਇਨਵਰਟਰ ਬੈਟਰਾ ਚੋਰੀ ਕਰਕੇ ਲੈ ਗਏ ਸਨ। ਹੱਦ ਤਾਂ ਉਦੋਂ ਹੋ ਗਈ ਜਦੋਂ ਚੋਰ ਦੂਸਰੇ ਘਰ ਵਿੱਚੋਂ, ਜੋ ਕਿ ਇੱਕ ਬਹੁਤ ਹੀ ਗਰੀਬ ਪਰਿਵਾਰ ਸੀ ਤੇ ਜਿਨ੍ਹਾਂ ਦੇ ਘਰ ਵਿੱਚ ਪਈ 4 ਕੁਇੰਟਲ ਸਰਕਾਰੀ ਕਣਕ ਵੀ ਚੋਰੀ ਕਰਕੇ ਲੈ ਗਏ। ਉੱਥੇ ਹੀ ਪਿੰਡ ਵਾਸੀਆਂ ਨੇ ਕਿਹਾ ਕਿ ਪਿੰਡ ਵਿੱਚ ਵੱਧ ਰਹੀਆਂ ਚੋਰੀਆਂ ਦੇ ਕਾਰਨ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਸਾਡੀ ਸਰਕਾਰ ਤੇ ਪ੍ਰਸ਼ਾਸਨ ਤੋਂ ਮੰਗ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਫੜ ਕੇ ਸਮਾਨ ਵਾਪਸ ਕੀਤਾ ਜਾਵੇ। ਅਤੇ ਮੌਕੇ ਤੇ ਪਹੁੰਚੇ ਕਾਨੂੰਵਾਨ ਥਾਣਾ ਦੇ ਜਾਂਚ ਅਧਿਕਾਰੀ ਨੇ ਕਿਹਾ ਕਿ ਘਰ ਦੇ ਜੋ ਵੀ ਬਿਆਨ ਦੇਣਗੇ, ਉਸੇ ਆਧਾਰ ਤੇ ਤਫਤੀਸ਼ ਕੀਤੀ ਜਾਵੇਗੀ।
ਮਾੜੀ ਗੱਲ ਹੋਈ ਹੈ ਜੀ, ਇਹ ਚੋਰੀ ਜਿਹੜੀ ਹੋਈ ਆ, ਕਿਉਂਕਿ ਸਰਦਾਰ ਇਹਨਾਂ ਦਾ ਬਾਹਰ ਰਹਿੰਦਾ, ਇਹ ਆਪ ਆਪਣੇ ਪੇਕੇ ਗਏ ਸੀ ਅਤੇ ਮਗਰੋਂ ਇੱਥੇ ਹੁਣ ਪਤਾ ਲੱਗਾ ਕਿ ਚੋਰੀ ਹੋਈ ਰਾਤ ਦੀ। ਬਹੁਤ ਜ਼ਿਆਦਾ ਬਹੁਤ ਮਾੜੀ ਗੱਲ ਵਾ ਇਹ, ਕਿਉਂਕਿ ਨਗਰ ਵਿੱਚ ਇਹੋ ਜਿਹੇ ਕੰਮ ਜਿਹੜੇ ਨੇ ਹੋਣੇ ਆ, ਬਹੁਤ ਹੀ ਮਾੜੀ ਗੱਲ ਵਾ। ਗਰੀਬ ਬੰਦੇ ਨੇ ਵਿਚਾਰੇ, ਇੰਨਾ ਸਮਾਨ ਚੋਰੀ ਹੋਇਆ ਵਾ, ਆਪਣਾ ਏਸੀ ਲੈ ਗਏ ਆ, ਕਣਕ ਵੀ ਲੈ ਗਏ, ਇਨਵਰਟਰ ਵੀ ਲੈ ਗਏ, ਸਭ ਕੁਝ ਹੀ, ਜੋ ਕੋਈ 3 ਤੋਲੇ ਸੋਨਾ ਦੱਸਣ ਡਏ ਆ, ਅਤੇ ਬਹੁਤ ਮਾੜੀ ਗੱਲ ਵਾ।
ਮੈਂ ਗੁਰਨਾਮ ਸਿੰਘ, ਬਿਜਲੀ ਬੋਰਡ ਦਾ ਰਿਟਾਇਰ ਮੁਲਾਜ਼ਮ ਹਾਂ ਅਤੇ ਮੈਂ ਡਿਵੀਜ਼ਨ ਦਾ ਪ੍ਰਧਾਨ ਹਾਂ ਕਾਦੀਆਂ ਦਾ, ਕਰਮਚਾਰੀ ਦਾ ਰਿਹਾ। ਸਾਡੇ ਪਿੰਡ ਦੇ ਵਿੱਚ ਬਹੁਤ ਵਧੀਆ ਮਾਹੌਲ ਸੀ ਪਹਿਲਾਂ। ਥੋੜ੍ਹੇ ਸਮੇਂ ਤੋਂ ਸਾਡੇ ਪਿੰਡ ਦਾ ਮਾਹੌਲ ਜਿਹੜਾ ਇਹ ਖਰਾਬ ਆ। ਇਸ ਤੋਂ ਪਹਿਲਾਂ ਵੀ ਇੱਕ ਸਿੰਗਲ ਫੇਸ ਦੀ ਮੋਟਰ ਜਿਹੜੀ ਆ ਕਿਸੇ ਦੇ ਘਰ ਦੇ ਵਿੱਚੋਂ, ਉਹ ਵੀ ਫੈਮਿਲੀ ਜਿਹੜੀ ਉਹ ਬਾਹਰ ਰਹਿੰਦੀ, ਉਹਨਾਂ ਦੀ ਮੋਟਰ ਚੋਰੀ ਹੋਈ ਸੀ। ਹੁਣ ਜਿਨ੍ਹਾਂ ਦੇ ਘਰ ਅੱਜ ਚੋਰੀ ਹੋਈ ਆ, ਇਹਨਾਂ ਨਾਲ ਵੀ ਆਪਣੇ ਬਹੁਤ ਪਰਿਵਾਰਕ ਸੰਬੰਧ ਆ ਅਤੇ ਜਿਹੜਾ ਸਾਡਾ ਉਹ ਭਤੀਜਾ ਵਾ, ਉਹ ਬਾਹਰ ਰਹਿੰਦਾ, ਦੁਬਈ ਵਿੱਚ ਰਹਿ ਰਿਹਾ। ਉਹਨਾਂ ਦੀ ਮਿਸਿਸ ਰਹਿੰਦੀ, ਉਹ ਥੋੜ੍ਹੇ ਦਿਨ ਪੇਕੇ ਗਈ ਸੀ ਅਤੇ ਉਹਨਾਂ ਦੇ ਘਰੋਂ, ਜਿੱਦਾਂ ਪਹਿਲਾਂ ਦੱਸਿਆ ਸਰਦਾਰ ਮੇਜਰ ਸਿੰਘ ਹੋਣਾ, ਕਾਫੀ ਜਿਹੜਾ ਨੁਕਸਾਨ ਹੋਇਆ ਅਤੇ ਆਮ ਬੰਦੇ ਆ, ਮਾਤੜ ਬੰਦੇ ਆ, ਗਰੀਬ ਬੰਦੇ ਆ ਥੋੜ੍ਹੇ, ਅਤੇ ਉਹਨਾਂ ਦਾ ਜੇਠ ਜਿਹੜਾ ਇਹਨਾਂ ਨਾਲੋਂ ਵੀ ਜ਼ਿਆਦਾ ਪੂਅਰ ਆ, ਜ਼ਿਆਦਾ ਗਰੀਬ ਆ, ਜਿਹਦੀ ਕਿ ਡੈਥ ਹੋ ਚੁੱਕੀ ਆ ਜੇਠ ਦੀ। ਉਹਨਾਂ ਨੂੰ ਜਿਹੜੀ ਡੀਪੂ 'ਚੋਂ ਕਣਕ ਹੈ ਜਿਹੜੀ ਉਹੀ ਆ ਆਪਣੀ, ਉਹਨਾਂ ਦੀ ਜਗ੍ਹਾ ਬਹੁਤ ਘੱਟ ਵਾ ਰਹਿ ਗਈ ਮਾਲਕੀ ਜਿਹੜੀ ਆ, ਅਤੇ ਉਹਨਾਂ ਦੇ ਘਰ ਜਿਹੜੀ ਕਣਕ ਡੀਪੂ ਦੀ, ਉਹ ਵੀ ਕੁਝ ਦਿਨ ਪਹਿਲਾਂ ਉਹਨਾਂ ਦੀ ਵੀ ਚੋਰੀ ਹੋ ਗਈ ਆ। ਅਤੇ ਬਿਲਕੁਲ ਜਿਹੜੇ ਚੋਰ ਆਏ ਆ, ਉਹ ਬਿਲਕੁਲ ਤਸੱਲੀ ਨਾਲ ਘਰੋਂ ਚੋਰੀ ਕਰਕੇ ਗਏ ਆ, ਜਿੱਦਾਂ ਕਿ ਉਹਨਾਂ ਦਾ ਪੱਕਾ ਘਰ ਆਪਣਾ ਹੁੰਦਾ ਵਾ। ਮਾਹੌਲ ਬਹੁਤ ਜਿਹੜਾ ਵਾ ਇਸ ਵੇਲੇ ਸਾਰੇ ਜਿਹੜਾ ਦਹਿਸ਼ਤ ਦਾ ਮਾਹੌਲ ਆ, ਸਾਰਾ ਘਰ ਜਿਹੜਾ ਉਹ ਡਰਦਾ, ਕਿਉਂਕਿ ਬੱਚੇ ਬਾਹਰ ਆ, ਸਾਰੇ ਘਰ ਸਿੰਗਲ ਮੀਆਂ ਬੀਬੀ ਰਹਿ ਰਹੇ ਆ। ਕਿਸੇ ਦਾ ਸਰਦਾਰ ਬਾਹਰ ਆ, ਕਿਸੇ ਦੇ ਬੱਚੇ ਬਾਹਰ ਆ, ਅਤੇ ਹਰ ਬੰਦਾ ਸੋਚਣ ਡਿਆ ਕਿ ਜੇ ਇਸ ਘਰ ਦੀ ਵਾਰੀ ਆ ਗਈ, ਕੱਲ੍ਹ ਸਾਡੀ ਵਾਰੀ ਆ। ਅਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਮੀਡੀਆ ਤੋਂ ਮੰਗ ਕਰਦੇ ਹਾਂ ਕਿ ਇਸ ਚੀਜ਼ ਨੂੰ ਨੱਥ ਪਾਈ ਜਾਏ, ਇਹਨਾਂ ਚੋਰਾਂ ਨੂੰ ਫੜਿਆ ਜਾਏ ਜਲਦੀ ਤੋਂ ਜਲਦੀ। ਸਾਡੀ ਤਾਂ ਇਹੋ ਹੀ ਆਖਰੀ ਮੰਗ ਆ ਅਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਏ, ਇਹਨਾਂ ਦਾ ਸਮਾਨ ਵਾਪਸ ਕਰਾਇਆ ਜਾਏ।
ਹਾਂਜੀ, ਕੀ ਨਾਮ ਤੁਹਾਡਾ?
ਕੁਲਵੰਤ ਕੌਰ।
ਹਾਂਜੀ, ਕੀ ਗੱਲ ਹੋਈ ਆ?
ਭਾਜੀ, ਮੈਂ ਵੀ ਆਪਣੇ ਪੇਕੇ ਰਹਿੰਦੀ ਸਾਂ ਤੇ ਵਿੱਚ ਵਿੱਚ ਵਾਰ ਆਉਂਦੀ ਵੀ ਹਾਂ।
ਉੱਚੀ ਬੋਲੋ।
ਤੇ ਵਿੱਚ ਵਾਰ ਆਉਂਦੀ ਵੀ ਹਾਂ। ਹੁਣ ਮੈਨੂੰ 5 ਦਿਨ ਹੋਏ ਸੀ ਇੱਥੋਂ ਫੇਰਾ ਮਾਰ ਕੇ ਗਈ ਨੂੰ ਤੇ ਮੇਰੇ ਘਰ ਚੋਰੀ ਹੋ ਗਈ ਆ। 3 ਤੋਲੇ ਸੋਨਾ ਸੀ ਤੇ 20,000 ਰੁਪਈਆ ਨਗਦ ਕੈਸ਼ ਸੀ ਤੇ ਬਾਕੀ ਹੋਰ ਵੀ ਏਸੀ, ਇੱਕ ਏਸੀ ਸੀ ਤੇ ਬਾਕੀ ਹੋਰ ਮੋਟੇ ਮੋਟੇ ਚੀਜ਼ਾਂ ਜਿਹੜੀਆਂ ਇਹਨਾਂ ਨੁਕਸਾਨ ਹੋਇਆ ਵਾ, ਤੇ ਇਸ ਕਰਕੇ ਮੈਨੂੰ ਇਹ ਕਿ ਇਨਸਾਫ ਮਿਲਣਾ ਚਾਹੀਦਾ ਵਾ ਇਸ ਗੱਲ ਦਾ।
ਕਿੰਨੇ ਕੁ ਹੈਗਾ ਜੀ ਸਮਾਨ, ਕਿੰਨਾ ਕੁ ਹੋ ਗਿਆ ਚੋਰੀ, ਕਿੰਨੇ ਪੈਸਿਆਂ ਦਾ?
ਸਮਾਨ ਕੋਈ 2.5-3 ਲੱਖ, 3 ਕੁ ਲੱਖ, 3 ਤੱਕ।
ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਚੋਰ ਫੜਨੇ ਚਾਹੀਦੇ ਆ?
ਹਾਂਜੀ।
ਕੋਈ ਤੇ ਸ਼ੱਕ ਹੈ ਤੁਹਾਨੂੰ?
ਸ਼ੱਕ ਮੈਨੂੰ ਇਸ ਤਰ੍ਹਾਂ ਨਹੀਂ ਮੈਂ ਕੁਛ ਕਹਿ ਸਕਦੀ, ਮੇਰੇ ਵਾਸਤੇ ਹੁਣ ਸਾਰੇ ਚੋਰ, ਕਿਉਂਕਿ ਮੈਂ ਕਿਹੜਾ ਇੱਥੇ ਰਹਿੰਦੀ ਸੀ, ਠੀਕ ਆ ਨਾ?
ਸ਼ੱਕ ਹੈ ਤੁਹਾਨੂੰ ਤੇ?
ਹਜੇ ਸ਼ੱਕ ਨਹੀਂ ਅਜੇ ਕਿਸੇ 'ਤੇ ਵੀ ਹੈਗਾ।
ਜੋ ਬਲਵਿੰਦਰ ਸਿੰਘ ਦੇ ਘਰ ਚੋਰੀ ਹੋਈ ਆ, ਉਹਦੇ ਸੰਬੰਧ ਵਿੱਚ ਅਸੀਂ ਮੌਕਾ ਦੇਖ ਲਿਆ ਜੀ। ਤਫਤੀਸ਼ ਜਾਰੀ ਹੈ। ਜਿਸ ਤਰੀਕੇ ਨਾਲ ਸਾਨੂੰ ਬਿਆਨ ਦੇਣਗੇ, ਉਸੇ ਤਰੀਕੇ ਨਾਲ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਤੇ ਕੀ ਕੰਪੈਰੀ ਚ ਕੀ ਦੇਖਿਆ ਗਿਆ, ਕਿੰਨੀ ਕੁ ਹੋਇਆ ਸਮਾਨ, ਕਿਹੜੀ ਕਿਹੜੀ ਚੀਜ਼ ਚੋਰੀ ਹੋਈ?
ਜਿਸ ਤਰ੍ਹਾਂ ਜੋ ਸਮਾਨ ਦੀ ਸਾਨੂੰ ਲਿਸਟ ਦੇਣਗੇ, ਉਹਦੇ ਮੁਤਾਬਕ ਕਾਰਵਾਈ ਕਰ ਦਾਂਗੇ।
ਤੇ ਕੀ ਨਾਂ ਤੁਹਾਡਾ?
ਹਾਂਜੀ, ਗੁਰਮੀਤ ਕੌਰ ਜੀ।
ਤੇ ਕੀ ਗੱਲ ਹੋਈ ਹੈ ਤੁਹਾਡੇ ਅੰਦਰ?
ਸਾਡੀ ਭੈਣ ਜੀ ਨਹੀਂ ਠੀਕ ਹੈ, ਅਸੀਂ ਉੱਥੇ ਗਏ ਸੀ। ਨਿਆਣੇ ਮੇਰੇ ਦਿਹਾੜੀ ਦੱਪਾ ਕਰਦੇ ਜੇ, ਸਾਡੇ ਗੁਆਂਢ ਦੇਰ ਮੇਰਾ, ਉਹਦੀਆਂ ਵੀ ਚੀਜ਼ਾਂ ਨਿਕਲ ਗਈਆਂ। ਸਾਡੇ ਘਰ ਦਾਲੇ ਸੀ, ਸਰਕਾਰ ਵੱਲੋਂ ਆਉਂਦੇ ਸੀ ਤੇ ਉਹ ਵੀ ਚੋਰੀ ਹੋ ਗਈ। ਅਸੀਂ ਹੁਣ ਆਣ ਕੇ ਵੇਖਿਆ ਜੀ।
ਕਿੰਨੇ ਕੁ ਦਾਣੇ ਸਾਡੇ?
ਸਾਡੇ 4 ਕੁਆਂਟਲ ਹੈਗੇ।
ਕੋਈ ਮੰਗ ਕਰਦੇ ਹੋ ਸਰਕਾਰ ਕੇ, ਗਰੀਬ ਹੋਣ ਦੇ ਨਾਤੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਉਹ ਸਾਡਾ ਹੱਲ ਮਸਲ ਕਰਨ ਕੀ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, SMZ news.